ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਈ ਹੁਣ ਜੋ ਬਹੁਤ ਵੱਡੀ ਖੁਸ਼ਖਬਰੀ ਆਈ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ, ਜੋ ਕਿ ਬਈ ਕਿਹਾ ਗਿਆ ਸੀ ਵੀ 10 ਤਰੀਕ ਨੂੰ ਅੰਮ੍ਰਿਤਪਾਲ ਬਾਹਰ ਆਉਣਗੇ, ਕਿਉਂਕਿ ਕਈ ਚੈਨਲਾਂ ਬੰਨੀਓ ਕਿਹਾ ਜਾਂਦਾਗਾ ਵੀ 10 ਤਰੀਕ ਨੂੰ ਅੰਮ੍ਰਿਤਪਾਲ ਬਾਹਰ ਆਉਣਗੇ, ਪਰ ਲੇਕਿਨ ਜੋ ਹੁਣ ਪੂਰਾ ਫੈਸਲਾ ਹਾਈ ਕੋਰਟ ਦੇ ਬੰਨੀਓ 12 ਤਰੀਕ ਨੂੰ ਸੁਣਵਾਈ ਹੋਣ ਜਾ ਰਹੀ ਆ ਤੇ 13 ਤਰੀਕ ਨੂੰ ਅੰਮ੍ਰਿਤਪਾਲ ਸਿੰਘ ਬਾਹਰ ਆਉਣ ਜਾ ਰਹੇ ਆ, ਕਿਉਂਕਿ ਆਪਣੇ ਸਿੰਘਾਂ ਵਾਸਤੇ ਬਹੁਤ ਵੱਡੀ ਇੱਕ ਖੁਸ਼ਖਬਰੀ ਆਈ ਹੈ ਸਾਹਮਣੇ, ਜਿਹਦੇ ਵਿੱਚ ਕਿ ਬਈ ਅੰਮ੍ਰਿਤਪਾਲ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਤੇ ਪਰ ਉਹਦੀ ਸੁਣਵਾਈ ਨਹੀਂ ਹੋਈ। ਕਿਉਂਕਿ ਜਿਹਦੇ ਵਿੱਚ ਹੁਣ ਗੱਲ ਕਰੀਏ ਸਰਕਾਰਾਂ ਨੂੰ ਲੈ ਕੇ, ਜਦੋਂ ਕਿਸੇ ਵੀ ਸਰਕਾਰ, ਜਦੋਂ ਨਵੀਂ ਸਰਕਾਰ ਬਣਨ ਜਾ ਰਹੀ ਸੀ, ਅਕਾਲੀ ਦਲ ਵਾਰਸ ਪੰਜਾਬ ਦੇ ਨਵੀਂ ਪਾਰਟੀ ਬਣਨ ਜਾ ਰਹੀ ਸੀ, ਤਾਂ ਤੁਰੰਤ ਜਦੋਂ ਇਹਨਾਂ ਨੂੰ ਭਲਕ ਲੱਗੀ ਤਾਂ ਉਹਦੇ ਉੱਪਰ ਇੱਕ ਯੂਏਪੀਏ ਲਾਇਆ ਜਾਂਦਾ ਹੈ। ਕਿਉਂਕਿ ਪਹਿਲਾਂ ਐਨਐਸਏ ਲਾ ਕੇ ਤੇ ਜੋ ਉਹਨੂੰ ਖਾਲਿਸਤਾਨੀ ਕਹਿ ਕੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਅੰਮ੍ਰਿਤਪਾਲ ਸਿੰਘ ਨੂੰ। ਤਾਂ ਜੋ ਇੱਕ ਬਹੁਤ ਵੱਡੀ ਖੁਸ਼ਖਬਰੀ ਆਈ ਹੈ ਆਪਣੇ ਪੰਜਾਬ ਦੇ ਵਿੱਚ, ਤਾਂ ਜੋ ਇੱਕ ਚੈਨਲ ਤੋਂ ਆਉਂਦੀ ਹੈ ਵੀਡੀਓ, ਇਹ ਪੰਜਾਬੀ ਆਵਾਜ਼ ਟੀਵੀ, ਜੋ ਕਿ ਆਪਣਾ ਗੁਰਸਿੱਖ ਵੱਲੋਂ ਕਿਹਾ ਗਿਆ ਅੰਮ੍ਰਿਤਪਾਲ 13 ਤਰੀਕ ਨੂੰ ਬਾਹਰ ਆਉਣਗੇ, ਜਿਹਦੇ ਵਿੱਚ ਸਾਡੇ ਪੰਜਾਬ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ। ਅਗਰ ਜੇ ਅੰਮ੍ਰਿਤਪਾਲ ਬਾਹਰ ਆਉਂਦੇ ਆ ਤਾਂ ਪੰਜਾਬ ਦੇ ਮੁੱਦੇ ਚੱਕੂਗਾ, ਪੰਜਾਬ ਦੀ ਗੱਲ ਕਰਨੀ ਆ ਤਾਂ ਪੰਜਾਬ ਦਾ ਭਲਾ ਹੋਊਗਾ। ਕਿਉਂਕਿ ਹੁਣ ਜੇ ਗੱਲ ਕਰੀਏ ਆਪਾਂ ਸੀਐਮ ਭਗਵੰਤ ਮਾਨ ਦੀ, ਜਦੋਂ ਦੀ ਇਹ ਸਰਕਾਰ ਆਈ ਆ, 2.75 ਸਾਲ ਹੋ ਗਏ, ਇਹ ਸਰਕਾਰ ਨੇ ਕੋਈ ਚੰਗਾ ਨਹੀਂ ਕਰਿਆ। ਕਿਉਂਕਿ ਇਹਨਾਂ ਨੇ ਇੱਕ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਗਈ ਸੀ ਵੀ ਅਸੀਂ ਚਿੱਟੇ ਦਾ ਸਫਾਇਆ ਕਰ ਦਾਂਗੇ। 26 ਜਨਵਰੀ ਨੂੰ ਵਾਅਦਾ ਕਰਿਆ ਸੀ ਲੋਕਾਂ ਨਾਲ ਸੀਐਮ ਭਗਵੰਤ ਮਾਨ ਨੇ, ਜਦੋਂ ਇਹਨਾਂ ਨੇ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ। 2.75 ਸਾਲ ਹੋ ਗਏ ਸਰਕਾਰ ਆਈ ਨੂੰ, ਪਰ ਇਹਨਾਂ ਤੋਂ ਚਿੱਟੇ ਦਾ ਸਫਾਇਆ ਨਹੀਂ ਹੋਇਆ। ਪਰ ਜੇ ਗੱਲ ਕਰੀਏ ਹੁਣ 2.75 ਸਾਲ ਹੋ ਗਏ, ਹੁਣ ਇੱਕ ਨਵਾਂ ਮੁੱਦਾ ਚੱਕਿਆ ਨਸ਼ੇ ਤਸਕਰਾਂ ਦੇ ਘਰ ਢਾਉਣ ਦਾ, ਤਾਂ ਜਿਹਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਨੂੰ 3 ਸਾਲ ਬਾਅਦ ਅੱਜ ਇਹਨੂੰ ਯਾਦ ਆ ਗਈ ਵੀ ਹਾਂ ਭਾਈ, ਕਿਉਂਕਿ ਇਹਨੂੰ ਪਤਾ ਸੀ ਵੀ ਦਿੱਲੀ ਦੇ ਵਿੱਚੋਂ ਦਿੱਲੀ ਵਾਲਾ ਲਾਲਾ, ਜਿਹੜਾ ਕੇਜਰੀਵਾਲ ਲਾਲਾ ਕਹਿੰਦੇ ਆਪਾਂ ਜਿਹਨੂੰ, ਪਾ ਕੇ ਗੰਦੀਆਂ ਜਿਹੀਆਂ ਚੱਪਲਾਂ ਤੇ ਪਾ ਕੇ ਸੜੇ ਜਿਹੇ ਲੀੜੇ, ਮੈਂ ਆਮ ਆਦਮੀ ਆ ਜੀ। ਦਿੱਲੀ ਵਾਲਿਆਂ ਨੇ ਤਾਂ ਉੱਥੋਂ ਹਰਾਤਾ ਇਹਨੂੰ, ਰਹਿ ਗਿਆ ਇਕੱਲਾ ਪੰਜਾਬ ਦੇ ਵਿੱਚ ਸੀਐਮ ਭਗਵੰਤ ਮਾਨ ਇਕੱਲਾ। ਤਾਂ ਜਿਹਦੇ ਵਿੱਚ ਹੁਣ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ, ਇਹਨੂੰ ਪਤਾ ਸੀ ਵੀ ਮੇਰਾ ਪੰਜਾਬ ਚੋਂ ਵੀ ਨਾ ਕਿਤੇ ਹਰਜ ਗਏ, ਕਿਤੇ ਜਮੀ ਬੇੜਾ ਵਹਿ ਜੇ ਮੇਰਾ। ਤਾਂ ਜਿਹੜੀ ਹੁਣ ਗੱਲ ਆ, ਸੀਐਮ ਭਗਵੰਤ ਮਾਨ ਨੇ ਇੱਕ ਨਵਾਂ ਮੁੱਦਾ ਚੱਕਿਆ ਨਸ਼ੇ ਤਸਕਰਾਂ ਦੇ ਘਰ ਢਾਉਣ ਦਾ, ਕਿਉਂਕਿ ਇਹਨੂੰ ਹੁਣ ਯਾਦ ਆਈ ਆ ਵੀ ਪੰਜਾਬ ਦੇ ਵਿੱਚ ਮੇਰੀ ਸਰਕਾਰ ਜਾਣ ਵਾਲੀ ਆ, ਹੋਵੇ ਨਾ ਤਾਂ ਮੈਂ ਕੋਈ ਨਵਾਂ ਇੱਕ ਮੁੱਦਾ ਚੱਕਾਂ ਜਿਹਦੇ ਵਿੱਚ ਮੈਨੂੰ ਫਿਰ ਤੋਂ ਲੋਕਾਂ ਦੇ ਦਿਲਾਂ 'ਚ ਵੜ ਜਾਂ। ਕਿਉਂਕਿ ਇੱਕ ਵਾਰ ਇਹ ਐਂ ਕਰਕੇ ਵੋਟਾਂ ਪਵਾ ਲੈਂਦੇ ਆ, ਫਿਰ ਉਹੀ ਹਾਲ। ਕਿਉਂਕਿ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ, ਉਦੋਂ ਦੇ ਲੋਕਾਂ ਦੇ ਧਰਨੇ, ਕਿਸਾਨਾਂ ਦੇ ਡਾਂਗਾਂ, ਉਧਰੋਂ ਬੰਦੀ ਸਿੰਘਾਂ ਨੂੰ ਰਿਹਾਈ ਦਾ ਮੋਰਚਾ ਲੈ ਕੇ ਰੱਖਿਆ ਗਿਆ ਸੀ, ਤਾਂ ਸਿੰਘਾਂ ਦੇ ਡਾਂਗਾਂ ਮਾਰ ਰਹੇ ਆ। ਚਾਰੇ ਪਾਸੇ ਇਹਦਾ ਅਤਿਆਚਾਰ ਹੋ ਰਿਹਾਗਾ ਤੇ ਚਾਰੇ ਪਾਸੇ ਇਹਨੂੰ ਸਾਰੇ ਪਿੰਡਾਂ ਦੇ ਵਿੱਚੋਂ ਫਿੱਟਮੂੰਹੀ ਮਿਲ ਰਹੀ ਹੈ ਸੀਐਮ ਭਗਵੰਤ ਮਾਨ ਨੂੰ। ਤਾਂ ਗੱਲ ਹੁਣ ਇੰਨੀ ਕੁ ਆ, ਕਿਉਂਕਿ ਜਦੋਂ ਦੀ ਇਹ ਪੰਜਾਬ ਦੇ ਵਿੱਚ ਇਹਦੀ ਸਰਕਾਰ ਆਈ ਹੈ, ਕੁਝ ਚੰਗਾ ਨਹੀਂ ਕਰਿਆਗਾ। ਤੇ ਜਿਹੜੀ ਹੁਣ ਇੱਕ ਨਵੀਂ ਖਬਰ ਆਈ ਆ ਅੰਮ੍ਰਿਤਪਾਲ ਨੂੰ ਲੈ ਕੇ, ਪੰਜਾਬ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ, ਜਿਹਦੇ ਵਿੱਚ ਹੁਣ ਜੇ ਅੰਮ੍ਰਿਤਪਾਲ ਪੰਜਾਬ ਦੇ ਵਿੱਚ ਸਰਕਾਰ ਆਉਂਦੀ ਆ ਤਾਂ ਪੰਜਾਬ ਦੇ ਮੁੱਦੇ ਚੱਕੂਗਾ, ਪੰਜਾਬ ਦੀ ਗੱਲ ਹੋਣੀ ਆ। ਤਾਂ ਜਿਹਦੇ ਵਿੱਚ ਸਾਡੇ ਪੰਜਾਬੀ ਜਿਹੜੇ ਨੌਜਵਾਨ ਨਸ਼ੇ ਨਾਲ ਮਰ ਰਹੇ ਆ, ਕਿਉਂਕਿ ਜਿਹੜੇ 3 ਸਾਲ ਪਹਿਲਾਂ ਇਹ ਆਪਾਂ ਗੱਲ ਕਰੀਏ ਚਿੱਟੇ ਦਾ ਮੁੱਦਾ ਜੇ 3 ਸਾਲ ਪਹਿਲਾਂ ਚੱਕਿਆ ਹੁੰਦਾ ਤਾਂ ਹੁਣ ਸਾਡੇ ਨੌਜਵਾਨ ਨਹੀਂ ਮਰਨੇ ਸੀ, ਕਿਉਂਕਿ ਕਿੰਨੇ ਘਰ ਉੱਜੜ ਗਏ, ਕਿੰਨੇ ਮਾਵਾਂ ਦੇ ਪੁੱਤ ਮਰ ਚੱਲੇ। ਤਾਂ ਜੇ ਇਹ ਪਹਿਲਾਂ ਕਰਿਆ ਹੁੰਦਾ ਤਾਂ ਇੰਨੇ ਨੌਜਵਾਨ ਜਹਾਨ ਤੋਂ ਨਹੀਂ ਜਾਂਦੇ ਸੀ, ਕਿਉਂਕਿ ਬਹੁਤ ਮੈਂ ਕਹਿਣਾ ਪੰਜਾਬ ਦੇ ਵਿੱਚ ਇੱਕ ਪਿੰਡ ਦੇ ਵਿੱਚੋਂ ਚਾਰ ਚਾਰ ਨੌਜਵਾਨਾਂ ਦੀ ਮੌਤ ਹੁੰਦੀ ਸੀ, ਜਿਹਦੇ ਵਿੱਚ ਹੁਣ ਗੱਲ ਕਰੀਏ ਆਪਾਂ ਇੱਕ ਪਿੰਡ ਦੇ ਵਿੱਚੋਂ ਹਰ ਰੋਜ਼ ਤਿੰਨ ਤਿੰਨ ਚਾਰ ਚਾਰ ਨੌਜਵਾਨ ਮਰਦੇ ਸੀ। ਕੜੀ ਵਰਗੇ ਗੱਭਰੂ ਜਿਹੜੇ ਕਈ ਮਾਵਾਂ ਦੇ ਪੁੱਤ ਉੱਜੜ ਗਏ ਚਿੱਟੇ ਨੂੰ ਲੈ ਕੇ। ਇਹਨਾਂ ਨੇ ਵਾਅਦਾ ਕਰਿਆ ਸੀ ਲੋਕਾਂ ਨਾਲ ਵੀ 26 ਜਨਵਰੀ ਨੂੰ ਮੈਂ ਸਫਾਇਆ ਕਰ ਦੂੰ ਚਿੱਟੇ ਦਾ, ਪਰ ਨਹੀਂ ਹੋ ਸਕਿਆ। ਦੇਖਣਾ ਹੁਣ ਇਹ ਬਣਦਾ ਵੀ ਅੰਮ੍ਰਿਤਪਾਲ ਸਿੰਘ ਰਿਹਾ ਹੋਣਗੇ ਜਾਂ ਕਿ ਕੋਰਟ ਦੇ ਵਿੱਚ ਕੱਲੀ ਸੁਣਵਾਈ ਹੋਣੀ ਹੈ, ਕਿਉਂਕਿ ਬਹੁਤ ਵਾਰ ਸਮਾਂ ਦਿੱਤਾ ਗਿਆ ਇਸ ਲੋਟ ਤਾਂ, ਪਰ ਹਲੇ ਤੱਕ ਬਾਹਰ ਆਉਣ ਦੀ ਕੋਈ ਸੰਭਾਵਨਾ ਨਹੀਂ। ਪਰ ਜਿਵੇਂ ਇਹ ਚੈਨਲ ਤੋਂ, ਜੋ ਪੰਜਾਬੀ ਗੱਲਬਾਤ ਚੈਨਲ ਆ, ਤਾਂ ਉਹਦੇ ਤੇ ਇੱਕ ਵੀਡੀਓ ਜਾਰੀ ਹੁੰਦੀ ਆ ਤੇ ਇਹ ਘੰਟੇ ਦੀ ਖਬਰ ਆ ਤੇ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ, ਕਿਉਂਕਿ ਕਹਿਣਾ ਇਹ ਆ ਵਿੱਚ ਕਈ ਚੈਨਲਾਂ ਤੋਂ ਪਹਿਲਾਂ ਵੀ ਵੀਡੀਓ ਹੋ ਗਈ ਆ ਵਾਇਰਲ। ਕੋਈ ਕਹਿੰਦਾ ਜੀ ਅੰਮ੍ਰਿਤਪਾਲ ਬਾਹਰ ਆਉਣਗੇ, ਉਦੋਂ ਪਹਿਲਾਂ ਵਿੱਚ ਕਈ ਵਾਰੀ ਭਗਵੰਤ ਮਾਨ ਦੇ ਅਸਤੀਫੇ ਵੀ ਦਵਾ ਦਿੰਦੇ ਆ ਵੀ ਉਹ ਆਏ ਹੋ ਗਿਆ ਜੀ। ਤਾਂ ਕਿਉਂਕਿ ਚੈਨਲਾਂ ਤੋਂ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਹੀ ਰਹਿੰਦੀਆਂ, ਵਿੱਚ ਕੁਝ ਕੁ ਫੇਕ ਵੀ ਹੁੰਦੇ ਆ, ਕਿਸੇ ਨੂੰ ਨਹੀਂ ਖਬਰ ਦਾ ਪਤਾ ਹੁੰਦਾ, ਤਾਂ ਉਹ ਜੀ ਖਬਰ ਸੁਣ ਕੇ ਜਿਵੇਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਗੱਲ ਹੁਣ ਇੰਨੀ ਕੁ ਆ ਵੀ ਜਿਵੇਂ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਇਹ ਵਿਵਾਦ ਛਿੜਿਆ ਪਿਆ ਗਾ ਜੋ, ਕਿਉਂਕਿ ਮੈਂਬਰਸ਼ਿਪ ਰੱਦ ਕਰਨ ਦੀ ਗੱਲ ਕਰਦੇ ਹੈਗੇ, ਤੇ ਮੈਂਬਰਸ਼ਿਪ ਤਾਂ ਆਪੇ ਹੀ ਰੱਦ ਹੋ ਜਾਣੀ, ਉਹਨੂੰ ਸਮਾਂ ਤਾਂ ਦਿੱਤਾ ਨਹੀਂ ਜਾਂਦਾਗਾ ਗੱਲਬਾਤ ਕਰਨ ਦਾ। ਚਾਰ ਪੰਜ ਵਾਰੀ ਪਟੀਸ਼ਨ ਪਾਤੀ। ਤਾਂ ਬਈ ਗੱਲ ਹੁਣ ਇੰਨੀ ਕੁ ਆ, ਜਿਵੇਂ ਉਹਨਾਂ ਦੇ ਵਕੀਲ ਆ ਜਿਹੜੇ, ਉਹਨਾਂ ਦਾ ਕਹਿਣਾ ਵੀ ਇਹ ਆ, ਮੈਂ ਪਹਿਲਾਂ ਵੀਡੀਓ ਵੀ ਜਾਰੀ ਕੀਤੀ ਆ ਇੱਕ ਆਪਣੇ ਚੈਨਲ ਤੋਂ, ਉਹਦੇ ਵਿੱਚ ਕਿਹਾ ਗਿਆ ਅੰਮ੍ਰਿਤਪਾਲ ਦੇ ਜੋ ਵਕੀਲ ਆ ਵੀ 12 ਤਰੀਕ ਨੂੰ ਸੁਣਵਾਈ ਹੋਣੀ ਹੈ। ਐਵੇਂ ਕੋਈ ਫੇਕ ਨਿਊਜ਼ ਪਾਉਣ ਦਾ ਕੋਈ ਫਾਇਦਾ ਨਹੀਂ ਵੀ ਅੰਮ੍ਰਿਤਪਾਲ ਅੱਜ ਆਉਣਗੇ ਬਾਹਰ। ਹੁਣ 12 ਤਰੀਕ ਨੂੰ ਸੁਣਵਾਈ ਹੋਣੀ ਆ, ਉਹਦੇ ਵਿੱਚ ਪਤਾ ਲੱਗੂਗਾ ਵੀ ਅੰਮ੍ਰਿਤਪਾਲ ਬਾਹਰ ਆਉਣਗੇ ਜਾਂ ਨਹੀਂ ਆਉਣਗੇ। ਫੇਕ ਨਿਊਜ਼ ਪਾਉਣ ਦਾ ਕੋਈ ਫਾਇਦਾ ਨਹੀਂ। ਕਈ ਚੈਨਲਾਂ ਤੋਂ ਫੇਕ ਨਿਊਜ਼ ਆਉਂਦੀ ਆ ਵੀ ਅੰਮ੍ਰਿਤਪਾਲ ਬਾਹਰ ਆਉਣਗੇ। ਹੁਣ 12 ਤਰੀਕ ਨੂੰ ਸੁਣਵਾਈ ਹੋਣੀ ਆ, ਉਸ ਦਿਨ ਪਤਾ ਚੱਲੂਗਾ ਵੀ ਅੰਮ੍ਰਿਤਪਾਲ ਬਾਹਰ ਆਉਣਗੇ ਜਾਂ ਨਹੀਂ ਆਉਣਗੇ। ਚਲੋ ਜੀ, ਖਾਸ ਕਰਕੇ ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ, ਜੋ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।